ਜੇਕਰ ਤੁਹਾਡੇ ਘਰ 'ਚ ਲੱਗੇ ਆ CCTV ਕੈਮਰੇ ਤਾਂ ਇਹਨਾਂ ਗੱਲਾਂ ਦਾ ਰੱਖੋ ਧਿਆਨ, ਨਹੀਂ ਤਾਂ ਹੋ ਸਕਦਾ ਹੈ ਭਾਰੀ ਨੁਕਸਾਨ। CCTV ਕੈਮਰਿਆਂ ਦਾ ਸੁਰੱਖਿਆ ਨਾਲ ਸਿੱਧਾ ਸੰਬੰਧ ਹੈ। ਅਜਿਹੇ 'ਚ ਸੁਰੱਖਿਆ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕੀਤਾ ਜਾਣਾ ਚਾਹੀਦਾ, ਨਹੀਂ ਤਾਂ ਨੁਕਸਾਨ ਉਠਾਉਣਾ ਪੈ ਸਕਦਾ ਹੈ, ਕਿਉਂਕਿ CCTV ਕੈਮਰੇ ਕਈ ਤਰ੍ਹਾਂ ਦੇ ਹੁੰਦੇ ਹਨ। ਅਜਿਹੇ 'ਚ ਇਹਨਾਂ ਨੂੰ ਖਰੀਦਣ ਤੋਂ ਪਹਿਲਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। CCTV camera ਇੱਕ ਸੁਰੱਖਿਆ ਯੰਤਰ ਹੈ, ਜਿਸ ਦੀ ਮਦਦ ਨਾਲ ਘਰ, ਦਫ਼ਤਰ ਅਤੇ ਕਿਸੇ ਵੀ ਹੋਰ ਸਥਾਨ 'ਤੇ ਨਜ਼ਰ ਰੱਖੀ ਜਾਂਦੀ ਹੈ। ਜੇਕਰ ਤੁਸੀਂ CCTV camera ਖਰੀਦਣ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਨਹੀਂ ਤਾਂ ਤੁਹਾਨੂੰ ਨੁਕਸਾਨ ਉਠਾਉਣਾ ਪੈ ਸਕਦਾ ਹੈ। ਕਿਸੇ ਵੀ CCTV ਕੈਮਰੇ ਦਾ ਰੈਜ਼ੋਲੂਸ਼ਨ ਫੋਟੋਆਂ ਅਤੇ ਵੀਡੀਓ ਦੀ ਗੁਣਵੱਤਾ ਨੂੰ ਨਿਰਧਾਰਿਤ ਕਰਦਾ ਹੈ। ਅਜਿਹੇ 'ਚ ਹਾਈ ਰੈਜ਼ੋਲੂਸ਼ਨ ਵਾਲਾ ਕੈਮਰਾ ਖਰੀਦਣਾ ਚਾਹੀਦਾ ਹੈ। ਅਜਿਹੀ ਸਥਿਤੀ ਵਿੱਚ ਤੁਹਾਨੂੰ ਵਧੇਰੇ ਮੈਗਾਪਿਕਸਲ ਵਾਲਾ CCTV camera ਖਰੀਦਣਾ ਚਾਹੀਦਾ ਹੈ। ਕੈਮਰੇ ਦੇ ਲੈਂਸ ਦੀ ਕਿਸਮ ਦੀ ਜਾਂਚ ਕਰਨਾ ਯਕੀਨੀ ਬਣਾਉਣਾ ਹੈ। ਨਾਲ ਹੀ ਇਸ ਦੀ ਫੋਕਲ ਲੰਬਾਈ ਵੱਲ ਧਿਆਨ ਦਿੱਤਾ ਜਾਣਾ ਚਾਹੀਦਾ ਹੈ। ਜੇਕਰ ਤੁਸੀਂ CCTV ਕੈਮਰਿਆਂ ਨਾਲ ਚੌੜੇ ਖੇਤਰ ਨੂੰ ਕਵਰ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਵਾਈਡ ਐਂਗਲ ਲੈਂਸ ਵਾਲੇ CCTV ਕੈਮਰੇ ਖਰੀਦਣੇ ਚਾਹੀਦੇ ਹਨ। ਤੁਹਾਨੂੰ ਇਹੋ ਜਿਹੇ CCTV ਕੈਮਰੇ ਖਰੀਦਣੇ ਚਾਹੀਦੇ ਹਨ ਜਿਸ ਵਿੱਚ ਤੁਹਾਨੂੰ ਨਾਨ ਸਟਾਪ ਰਿਕਾਰਡਿੰਗ ਮਿਲਦੀ ਹੈ, ਕਿਉਂਕਿ CCTV ਦਾ ਕੰਮ ਹਨ ਸੰਕਟ ਦੀ ਜਾਣਕਾਰੀ ਰੱਖਣਾ। ਜੇਕਰ ਤੁਸੀਂ ਰਾਤ ਨੂੰ ਆਪਣੇ ਘਰ ਜਾਂ ਦਫ਼ਤਰ ਦੀ ਨਿਗਰਾਨੀ ਕਰਨਾ ਚਾਹੁੰਦੇ ਹੋ ਤਾਂ ਨਾਈਟ ਵਿਜ਼ਨ CCTV ਕੈਮਰੇ ਲਗਾਉਣੇ ਚਾਹੀਦੇ ਹਨ, ਤਾਂ ਜੋ ਰਾਤ ਨੂੰ ਵੀ ਹਰ ਗਤੀਵਿਧੀ 'ਤੇ ਨਜ਼ਰ ਰੱਖੀ ਜਾ ਸਕੇ। ਨਾਈਟ ਵਿਜ਼ਨ ਕੈਮਰਿਆਂ ਵਿੱਚ ਇਨਫਰਾਰੈਡ ਲਾਈਟਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅਜਿਹੇ ਸਥਾਨ 'ਤੇ CCTV ਕੈਮਰੇ ਲਗਾਓ ਤਾਂ ਜੋ ਵੱਧ ਤੋਂ ਵੱਧ ਖੇਤਰ ਨੂੰ ਕਵਰ ਕੀਤਾ ਜਾ ਸਕੇ। ਕੈਮਰੇ ਲਈ ਲੋੜੀਂਦੇ ਕੇਬਲ ਨੂੰ ਜ਼ਮੀਨਦੋਜ਼ ਰੱਖੋ ਤਾਂ ਜੋ ਕੋਈ ਇਸ ਨੂੰ ਕੱਟ ਨਾ ਸਕੇ। ਇਸ ਵਿੱਚ ਪਾਵਰ ਕੇਬਲ ਅਤੇ ਵੀਡੀਓ ਕੇਬਲ ਸ਼ਾਮਲ ਹਨ। CCTV ਕੈਮਰੇ ਨਾਲ ਰਿਕਾਰਡਰ ਲਗਾਇਆ ਜਾਵੇ ਤਾਂ ਜੋ ਕੈਮਰੇ ਦੇ ਸਾਹਮਣੇ ਹੋਣ ਵਾਲੀ ਹਰ ਹਰਕਤ ਦਾ ਪਤਾ ਲਗਾਇਆ ਜਾ ਸਕੇ। ਨਾਲ ਹੀ ਜੇਕਰ ਕੋਈ ਅਜਨਬੀ ਕੈਮਰੇ ਵਿੱਚ ਦਾਖਲ ਹੁੰਦਾ ਹੈ ਤਾਂ ਸਮਝੋ ਕਿ ਤੁਹਾਡੀ ਹਰ ਹਰਕਤ ਫੜੀ ਜਾ ਰਹੀ ਹੈ। ਦੱਸ ਦਈਏ ਕਿ ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ CCTV ਕੈਮਰੇ ਲਗਵਾਏ ਨੇ ਜਾਂ ਫਿਰ ਲਗਵਾਉਣਾ ਚਾਹੁੰਦੇ ਹੋ ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖੋ। ਜੇਕਰ ਤੁਸੀਂ ਰਾਤ ਨੂੰ ਵੀ ਕਿਸੇ ਅਜਨਬੀ ਹਰਕਤਾਂ 'ਤੇ ਗੌਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਨਾਈਟ ਵਿਊ ਵਾਲਾ CCTV camera ਆਪਣੇ ਘਰ, ਦਫ਼ਤਰ ਦੇ ਵਿੱਚ ਇੰਸਟਾਲ ਕਰਾ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਹਰ ਗਤੀਵਿਧੀ ਦੀ ਜਿਹੜੀ ਪ੍ਰਕਿਰਿਆ ਹੈ ਉਹ ਤੁਹਾਡੇ ਮੋਬਾਈਲ ਫੋਨ ਤੇ ਨੋਟੀਫਿਕੇਸ਼ਨ ਦੇ ਜਾਰੀ ਆਉਂਦੀ ਰਹੇਗੀ। ਐਵੇਂ ਦੀਆਂ ਵਧੇਰੀਆਂ ਜਾਣਕਾਰੀਆਂ ਸੁਣਨ ਲਈ ਜੁੜੇ ਰਹੋ ਨਿਡਰ ਪੰਜਾਬੀ ਮੀਡੀਆ ਨਾਲ।